ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਚਾਰ ਬਈ HF ਆ, ਇੱਕ ਜਰਸੀ ਆ ਟੌਪ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਵਿੱਚ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂ, ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਕੁਲਵਿੰਦਰ ਸਿੰਘ ਬਾਈ, ਪਿੰਡ ਸੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਤਹਿਸੀਲ ਨੇੜੇ ਪਿੰਡ?
ਨੇੜੇ ਪਿੰਡ ਬਾਈ ਭਦੌੜ ਵੀ ਰਹਿੰਦਾ ਭਾਈ ਰੂਪਾ ਵੀ।
ਮੋਬਾਈਲ ਨੰਬਰ ਬੋਲ ਦਿਓ।
77195 83125।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਨੇ, ਕਿੰਨੀ ਉਮਰ ਹੈ ਜੀ?
ਇਹਦੀ ਬਈ 11.5 ਮਹੀਨੇ ਉਮਰ ਹੈ ਜੀ।
11.5 ਮਹੀਨੇ।
ਹਾਂਜੀ ਹਾਂ ਬਈ, ਖੀਰੀ ਬੱਸੀ ਹੈਗੀ, ਸਾਰਾ ਰਿਕਾਰਡ ਮਿਲੂ A to Z ਬਈ ਬੱਸੀ ਦਾ, ਜਿਹੜੀ ਦਾ ਮਰਜ਼ੀ ਲੈ ਲੇ ਬੰਦਾ ਆਪਾਂ ਤੋਂ।
ਕਿਹੜੇ ਠੀਕ ਆ ਬਾਈ, ਕਿਹੜੇ ਟੀਕੇ ਦੀ ਆ?
ਇਹ ਬਈ ਸਾਰਾ ਦੱਸ ਦਾਂਗੇ ਆਪਾਂ, ਜਿਹੜੀ ਮਰਜ਼ੀ ਬੱਸੀ ਦਾ ਲੈ ਲੇ ਰਿਕਾਰਡ ਬੰਦਾ ਆਪਾਂ ਤੋਂ ਫੋਨ ਤੇ।
ਫੋਨ ਤੇ ਪੁੱਛ ਲੈ। ਠੀਕ ਆ ਬਾਈ, ਫੋਨ ਤੇ ਪੁੱਛ ਲੈ ਬਾਈ, ਕਹਿੰਦਾ ਕੋਈ ਚੱਕਰ ਨਹੀਂ।
ਹਾਂ ਹਾਂ ਬਈ, ਡੇਅਰੀ ਵਾਲੀਆਂ ਬੱਸੀਆਂ ਸਾਰੀਆਂ।
ਮਾਂ
ਆਹ ਬੱਸੀ ਇੱਕ ਨਿੱਕਾ ਬੱਚਾ ਇਹ ਪਿੰਡੋਂ ਲਿਆ ਬਈ ਆਪਾਂ।
ਠੀਕ ਆ। ਮਾਂ ਦਾ ਦੁੱਧ ਕਿੰਨਾ?
ਮਾਂ ਬਈ ਸਾਰਿਆਂ ਦਾ ਉਹ ਜਿਹੜੀ ਪਰਲੀਆਂ ਬੱਸੀਆਂ ਉਹਨਾਂ 30 ਪਲੱਸ ਵਾਲਾ ਦਾ, ਇਹ 27 28 ਲੀਟਰ ਵਾਲੀ ਦੀ ਆ।
ਠੀਕ ਆ, ਝੋਲੀ ਚੰਗੀ ਆ।
ਚਾਰ ਚਾਰ ਥਣ ਬਈ, ਕੱਲੀ ਕੱਲੇ ਥਣ ਜਮਾ ਗੱਬਣਾ ਵਰਗੀਆਂ ਝੋਲੀਆਂ ਸਾਰੀਆਂ ਬੱਸੀਆਂ ਦੇ।
ਸਹੀ। ਖੋਲਿਓ ਬਾਈ, ਤੋਰਿਓ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਫੇਸ ਬੜਾ, ਹਾਂ ਚਮਕ ਚੰਗੀ ਆ, ਰੰਗ ਰੂਪ ਬਹੁਤ ਚੰਗਾ।
ਹਾਂ ਪੂਰਾ ਬਈ ਬੇਡ ਬੂਟ ਪੂਰਾ ਫੁੱਲ ਆ, ਟੀਕੇ ਦੇ ਕਾਬਲ ਹੀ ਹੈਗੀ। ਹਾਂਜੀ ਹਾਂ ਬਾਈ, ਬਾਕੀ ਫੇਸ ਬਿਊਟੀ ਕੰਨ ਕੁੰਨ ਨਿੱਕਾ ਹੈਗਾ ਜਮਾ।
ਸਹੀ ਗੱਲ ਆ ਬਾਈ, ਕਿਆ ਬਾਤ ਆ।
ਤਾਂ ਫੇਸ ਬਿਊਟੀ ਦਿਖਾ ਦਿਓ ਬਈ ਬਾਕੀ ਦੀ।
ਹਾਂ ਫੇਸ ਬਹੁਤ ਚੰਗਾ।
ਤੋਰਾ ਤੂਰਾ ਬਈ ਇੱਕ ਨੰਬਰ ਆ ਜਮਾ।
ਕੀ ਮੁੱਲ ਆ ਬਾਈ ਇਹਦਾ? ਜਾਇਜ਼ ਜਾਇਜ਼ ਹੀ ਹੋਊਗਾ
ਮੁੱਲ ਬਈ ਫੋਨ ਉੱਤੇ ਕਰਾਂਗੇ ਸਾਰਿਆਂ ਦੀ। ਹਾਂ ਜਾਇਜ਼ ਹੋਣਗੇ ਬਈ, ਵਿੱਚ ਵੇਚਣ ਵਾਲੇ ਬੰਦੇ ਲੈ ਜਾਂਦੇ ਹੈਗੇ, ਫਿਰ ਉਹ ਇਤਰਾਜ਼ ਕਰਦੇ ਹੈਗੇ।
ਮੁੱਲ ਆ ਬਾਈ, ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਬੱਚੀ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਅੱਗੇ 2 ਨੰਬਰ ਤੇ ਕਿੰਨੀ ਕੁ ਉਮਰ ਹੈ?
ਇਹ 4.5 ਮਹੀਨਿਆਂ ਦਾ ਬੱਚਾ ਬਾਈ, ਸਿੰਗ ਹੁਣੀ ਕਢਾਏ ਆ ਹਜੇ ਤੇ ਆਦੇ ਤਾਜ਼ੀ ਕਢਾਏ ਹੋਏ ਹੈਗੇ।
ਠੀਕ ਆ।
ਇਹ ਪਿੰਡੋਂ ਹੀ ਲਿਆ ਗਾ ਬੱਚਾ।
ਠੀਕ ਆ ਬਾਈ,
ਇਹਦੀ ਮਾਂ ਥੱਲੇ ਬਹੁਤ ਵਧੀਆ ਰਿਕਾਰਡ ਹੈਗਾ।
ਠੀਕ ਆ। ਮਾਂ ਦਾ ਰਿਕਾਰਡ ਬਾਈ ਨੇ ਚੰਗਾ ਦੱਸਿਆ। ਤੇ ਕੀ ਮੁੱਲ ਬਾੜੀ ਆ ਬਾਈ ਫਿਰ ਇਹਦਾ?
ਇਹਦਾ ਵੀ ਫੋਨ ਤੇ ਹੀ ਕਰ ਲਾਂਗੇ ਬਈ।
ਜਾਇਜ਼ ਹੀ
ਜਾਇਜ਼ ਜਾਇਜ਼ ਬਈ, ਸਾਰੇ ਬੱਸਾਂ ਦਾ ਜਾਇਜ਼ ਰੇਟ ਹੀ ਹੋਊਗਾ ਜਮਾ।
ਬਹੁਤ ਠੀਕ ਆ ਬਾਈ।
ਹਾਂ ਫੇਸ ਬਿਊਟੀ ਬਾਕੀ ਦਿਖਾ ਦੇ ਇਹਦੀ ਵੀ, ਥਣ ਇਹਦੇ ਵੀ ਦਿਖਾ ਦੇ।
ਹਾਂ
ਆ ਵੱਡੀਆਂ ਇਹ ਆ ਬੱਸੀ ਵਰਗੇ ਥਣ ਹੀ ਹੈਗੇ ਜਮਾ। ਝੋਲੀ ਝੂਲੀ ਪੂਰੀ ਇੱਕ ਹੋ ਗਈ।
ਝੋਲੀ ਦਿਖਾ ਨੇ ਲੈ, ਕਿਆ ਬਾਤ ਆ, ਝੋਲੀ ਬਹੁਤ ਚੰਗੀ ਆ ਨਾ।
ਲੈ ਦੇਖ ਬਈ। ਹਾਂ ਹਾਂ ਲੈ
ਥਣ ਬਹੁਤ ਚੰਗਾ, ਰੰਗ ਰੂਪ ਚੰਗਾ, ਪ੍ਰਿੰਟ ਪ੍ਰਿੰਟ ਵੀ
ਪ੍ਰਿੰਟ ਪ੍ਰਿੰਟ ਸਾਰੀਆਂ ਬੱਸੀਆਂ ਦੀ ਬਈ, ਬਰੀਡ ਵੀ ਪੂਰੀ ਫੁੱਲ ਹੈਗੀ।
ਸਹੀ ਗੱਲ। ਅੱਗੇ ਵੀਰੇ 3 ਨੰਬਰ, ਕਿੰਨੀ ਕੁ ਉਮਰ ਹੈ ਜੀ?
ਇਹਦੀ ਬਈ 10.5 ਮਹੀਨੇ ਉਮਰ ਹੈਗੀ।
10.5 ਮਹੀਨਿਆਂ ਦੀ।
ਹਾਂ ਬਈ, ਬਾਕੀ ਦੀ ਝੋਲੀ ਦਿਖਾਈ ਤੇ ਫੇਸ ਬਿਊਟੀ ਮਾੜਾ ਧਲਿਆਰੇ ਦਾ ਮੰਨਦਾ ਇਹ
ਟੀਕੇ ਦਾ ਰਿਕਾਰਡ, ਦੁੱਧ ਦਾ ਰਿਕਾਰਡ ਬਾਈ ਕਹਿੰਦਾ ਫੋਨ ਤੇ ਪੁੱਛ ਲਿਓ ਤਾਂ ਵੀ ਕੋਈ ਚੱਕਰ ਨਹੀਂਗਾ।
ਸਾਰਾ A to Z ਮਿਲੂ ਬਈ।
ਝੋਲੀ ਦਿਖਾ ਦੇ।
ਆਹ ਧਲਿਆਰੇ ਦਾ ਤੇ ਮੰਨਦੀਆਂ ਥੋੜਾ ਜਿਹਾ ਔਲ ਜੀ ਮੰਨਦੀ, ਖੁੱਲੀਆਂ ਰੰਗਾਂ ਹੋਈਆਂ ਇਹ ਪਲੀਆਂ ਪੁਲੀਆਂ ਬਾਕੀ ਬਈ ਪੂਰੀਆਂ ਫੁੱਲ ਆ।
ਹਾਂ ਮੰਨਦੀ ਆ ਨਾ। ਠੀਕ ਆ।
ਤਾਂ ਬਾਕੀ ਫੇਸ ਬਿਊਟੀ ਦਿਖਾ ਦੇ ਬਈ ਇਹਦੀ।
ਮੁੱਲ ਵੀ ਬਾਈ ਕਹਿੰਦਾ ਫੋਨ ਤੇ ਹੋਊਗਾ। ਫੇਸ ਬੜਾ ਠੀਕ ਆ।
ਜਾਇਜ਼ ਹੀ ਹੋਣਗੇ ਬਈ ਮੁੱਲ ਸਾਰਿਆਂ ਦੇ।
ਮੁੱਲ ਬਾਈ ਕਹਿੰਦਾ ਵੱਛੀਆਂ ਦੇ ਹਿਸਾਬ ਨਾਲ ਜਾਇਜ਼ ਹੀ ਕਰਾਂਗੇ।
ਬਰੀਡ ਬਈ ਬੱਸੀਆਂ ਦੀ ਫੁੱਲ ਵਾਲਾ ਪੂਰਾ ਬੇਡ ਬੂਟ, ਝੋਲੀ ਦਿਖਾਈ ਬਾਕੀ ਬਈ ਥਣ ਦੇ।
ਝੋਲੀ ਬਹੁਤ ਚੰਗੀ ਆ ਨਾ।
ਹਾਂ ਇੱਥੇ ਫੜ ਲੈਨੇ ਇੱਕ ਮਿੰਟ।
ਕੋਈ ਨਹੀਂ ਬਾਈ, ਝੋਲੀ ਵੀ ਚੰਗੀ ਆ, ਨੇੜ ਤੋਂ ਦਿਖਾਉਣੀ ਲੈ ਕੱਲਾ ਕੱਲਾ।
ਗੱਭਣਾਂ ਵਰਗੇ ਝੋਲੀਆਂ ਬਈ ਸਾਰਿਆਂ ਦੇ, ਥਣ ਕੱਲਾ ਕੱਲਾ, ਚਾਰ ਚਾਰ ਥਣ ਆ ਗਏ ਸਾਰਿਆਂ ਦੇ।
ਸਹੀ ਗੱਲ ਆ ਬਾਈ, ਮੁੱਲ ਜਾਇਜ਼ ਹੋਊਗਾ, ਮਾਨਤਾਨ ਹੋਊਗਾ ਬਾਈ।
ਹਾਂ ਮੁੱਲ ਜਾਇਜ਼ ਹੋਊ ਬਈ ਜਮਾਂ, ਕੋਈ ਆਪਾਂ ਫਾਲਤੂ ਰੇਟ ਨਹੀਂ ਕਰਦੇ ਬਈ ਇਹਨਾਂ ਦਾ।
ਓਕੇ ਬਾਈ।
ਅੱਗੇ ਵੀਰੇ 4 ਨੰਬਰ, ਕਿੰਨੀ ਕੁ ਉਮਰ ਹੈ ਜੀ?
ਇਹਦੀ 11 ਮਹੀਨੇ ਉਮਰ ਆ ਬਈ।
ਠੀਕ ਆ ਬਾਈ।
ਬਾਕੀ ਬੱਸੀ ਦਾ ਕੱਦ ਕਾਠ ਸਾਰੀਆਂ ਬੱਸੀਆਂ ਨਾਲੋਂ ਵੱਧ ਆ, ਬੇਲ ਵੱਧ ਆ, ਫੇਸ ਬਿਊਟੀ ਬਾਕੀ ਬਈ ਹਾਂ ਪੂਰੀ ਟੌਪ ਦੀ ਬੱਸੀ ਆ ਬਈ, ਖੜਨੀ ਖੁੜਨੀ ਇੱਕ ਨੰਬਰ ਆ, ਤੋਰਾ ਤੂਰਾ ਪੂਰਾ।
ਸਹੀ ਗੱਲ, ਬੜੀ ਪਿਆਰੀ ਹੈ ਨਾ ਫੇਸ। ਸਹੀ ਗੱਲ ਆ ਬਾਈ। ਕੀ ਮੁੱਲ ਆ ਬਾਈ ਜਾਇਜ਼?
ਇਹਦੇ ਬਈ ਫੋਨ ਤੇ ਕਰਾਂਗੇ, ਜਾਇਜ਼ ਹੋਣਗੇ ਬਈ, ਬੱਸਾਂ ਸਾਰੀਆਂ ਚੰਗੀਆਂ ਬਰੀਡ ਵਾਲੀਆਂ ਬੱਸਾਂ।
ਜਾਇਜ਼ ਹੀ ਹੋਊਗਾ ਮੁੱਲ ਬਾਈ, ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਆ ਜਾਇਜ਼।
ਲੈ ਬਾਕੀ ਖੜਨੀ ਖੁੜਨੀ ਦੇਖਦੀ ਬਈ, ਫੇਸ ਬਿਊਟੀ ਦਿਖਾ ਦੇ।
ਸਹੀ ਗੱਲ ਆ।
ਝੋਲੀ ਇਹਦੀ ਵੀ ਚੰਗੀ ਆ, ਗੱਭਣਾ ਵਰਗੀ ਆ ਇਹਦੀ ਵੀ ਝੋਲੀ।
ਗੱਬਣ ਵਰਗੀ ਝੋਲੀ ਆ। ਹਾਂ ਬਈ, ਥਣ ਕੱਲਾ ਕੱਲਾ ਲੈ, ਕਿਆ ਬਾਤ।
ਹਾਂ ਹਾਂ ਬਈ, ਬਾਕੀ ਚੌੜੀ ਚੂੜੀ ਉੱਪਰੋਂ ਸਟਰੇਟ ਆ ਜਮਾ ਬਈ, ਖੜਨੀ ਖੁੜਨੀ ਪੂਰੀ ਇੱਕ ਨੰਬਰ ਆ।
ਸਹੀ ਗੱਲ। ਹਾਂ, ਛੇਤੀ ਵੀ ਟੀਕਾ ਲੈ ਲੂ। ਹਾਂ, ਛੇਤੀ ਵੀ ਟੀਕਾ ਲੈ ਲੂਗਾ।
ਹਾਂ ਸਿਹਤ ਵੀ ਲੈ ਜੂ ਬਈ, ਹਜੇ ਉਮਰ ਦੇ ਹਿਸਾਬ ਨਾਲ ਹਾਈਟ ਬਹੁਤ ਹੈਗੀ।
ਉਮਰ ਦੇ ਹਿਸਾਬ ਨਾਲ ਹਾਈਟ ਠੀਕ ਆ, ਸਹੀ ਗੱਲ। ਅੱਗੇ ਵੀਰੇ ਲਾਸਟ ਜਰਸੀ ਨਗੀਨਾ,
ਹਾਂ ਜੀ ਹਾਂ, ਇਹ ਵੀ ਬਈ ਨਗੀਨੇ ਹੀ ਆ ਇੱਕ ਤਰ੍ਹਾਂ।
ਕਿੰਨੀ ਕੁ ਉਮਰ ਹੈ ਜੀ?
ਇਹਦੀ ਬਈ 10.5 ਮਹੀਨੇ ਆ।
ਠੀਕ ਆ ਬਾਈ।
ਝੋਲੀ ਇਹਦੀ ਵੀ ਗੱਭਣਾ ਵਰਗੀ ਹੋਈ ਆ।
ਫੇਸ ਬੜਾ ਪਿਆਰਾ ਹਨ।
ਹਾਂ ਫੇਸ ਬਈ, ਬਾਕੀ ਤੋਰਾ ਤੂਰਾ, ਬਾਕੀ ਬਰੀਡ ਪੂਰੀ ਫੁੱਲ ਆ ਬਈ ਇਹਦੇ।
ਸਹੀ ਗੱਲ ਆ ਬਾਈ, ਤੋਰਾ ਤਾਰਾ ਕਮਾ।
ਬਾਕੀ ਖਣੀ ਖੁਣੀ ਲੈ,
ਫੇਸ ਦੇਖੋ, ਫੇਸ ਬੜਾ ਪਿਆਰਾ ਬਾਈ, ਤੋਰਾ ਤੋਂ।
ਕੋਈ ਐ ਨੀ ਢਿੱਡਲ ਨੀ ਗੀ।
ਸਹੀ ਗੱਲ ਆ। ਝੋਲੀ ਵੀ ਚੰਗੀ ਆ,
ਝੋਲੀ ਬਈ ਬਹੁਤ ਚੰਗੀ ਝੋਲੀ ਹੈਗੀ, ਚਾਰ ਥਾਣਾ ਹੈ।
ਬੰਨ ਕੇ ਦਿਖਾਵਾਂਗੇ।
ਹਾਂ ਬੰਨ ਕੇ ਦਿਖਾ ਦਿੰਦੇ ਬਈ ਇਹਦੀ ਝੋਲੀ।
ਚਮਕ ਚਮਕ ਚੰਗੀ ਆ, ਸੰਘੀ ਬੜੀ ਆ।
ਥੋੜਾ ਤਲਿਆਰੇ ਦਾ ਮੰਨਦੇ ਸਾਰੀਆਂ ਬੱਸੀਆਂ, ਤਲਿਆਰਾ ਪਿਆ ਬਣ ਖੁੱਲੀਆਂ ਰੰਗਾਂ ਕਰਕੇ।
ਮੁੱਲ ਇਹਦਾ ਵੀ ਫੋਨ ਤੇ ਹੋ ਜਾਊਗਾ।
ਹਾਂ ਫੋਨ ਤੇ ਜਾਇਜ਼ ਹੀ ਹੋ ਗਈ, ਜੇ ਕੋਈ ਇਕੱਠਾ ਲੈ ਲੂ ਆਪਾਂ ਹੋਰ ਜਾ ਮਾਤਾ ਨੂੰ ਕਰ।
ਬਹੁਤ ਠੀਕ ਆ। ਝੋਲੀ ਬੜੀ ਚੰਗੀ ਆ ਨਾ, ਚਾਰੇ ਥਣ, ਮੈਂ ਕਹਿੰਦਾ ਕਿਆ ਬਾਤ ਆ।
ਹਾਂ ਬਾਕੀ ਗੁਲਾਬੀ ਥਾਣਾ ਲੈ, ਚਾਰ ਥਾਣਾ ਲੈ ਕੱਲਾ ਕੱਲਾ।
ਕਿਆ ਬਾਤ ਆ।
ਝੋਲੀਆਂ ਸਾਰੀਆਂ ਬੱਸਾਂ ਨਹੀਂ ਚੰਗੀਆਂ ਬਈ, ਬਰੀਡ ਵਾਲੀਆਂ ਬੱਸਾਂ ਸਾਰੀਆਂ।
ਬਾਕੀ ਇੱਕ ਬਾਈ ਕੋਲੇ ਗਾਂ ਗਈ, ਉਹ ਵੀ ਦਿਖਾਉਂਦੇ ਆ।
ਹਾਂ
ਕਿਹੜਾ ਸੂਆ ਸੂੰਦੀ ਆ ਬਾਈ?
ਤੀਜਾ ਸੂਆ ਸੂੰਦੀ ਆ ਬਈ ਇਹ।
ਤੀਜਾ ਸੂਆ। ਕਿੰਨੇ ਦਿਨ ਲੈਂਦੀ ਆ ਬਾਈ?
ਇਹਦੇ 7 ਤਰੀਕ ਨੂੰ ਦਿਨ ਪੂਰੇ ਬਈ, ਆਪਦੇ ਫਾਰਮ ਦੀ ਗਾਂ ਕੀ ਬਈ।
7 ਤਰੀਕ ਨੂੰ ਦਿਨ। ਠੀਕ ਆ, ਬਾਈ ਦੇ ਫਾਰਮ ਦੀ ਗਾਂ ਜੀ। ਫੇਸ ਬੜਾ ਚੰਗਾ, ਰਾਜੀ ਫੁੱਲ ਆ ਬਾਈ, ਢਾਂਚਾ ਕਮਾਲ ਦਾ।
ਅਜੇ ਤਾਂ ਤਿਆਰ ਕੁਛ ਵੀ ਨਹੀਂ ਹੋਈ, ਅਜੇ ਤਾਂ ਬਹੁਤ ਤਿਆਰ ਹੋਣਾਗਾ, ਬੈਠਿਆ ਨਹੀਂ ਜਾਂਦਾ ਗਾਂ ਤੋਂ ਬਈ।
ਠੀਕ ਆ ਬਾਈ, ਹਾਲੇ ਤਾਂ ਬਾਈ ਕਹਿੰਦਾ ਕੁਛ ਵੀ ਤਿਆਰ ਨਹੀਂ ਹੋਈ।
ਬਾਕੀ ਮਿਲਕ ਵੇਨ ਦਿਖਾ ਦਿਓ, ਦੋਹੇ ਪਾਸੇ ਨਾੜਾਂ ਪੂਰੀਆਂ ਫੁੱਲ ਆ ਬਾਈ ਚੱਡੇ ਤੇ।
ਕਿਆ ਬਾਤ ਆ, ਨਾੜਾਂ ਬੜੀਆਂ ਚੰਗੀਆਂ ਨਾ।
ਆ ਮਿਲਕ ਵੇਨ ਦਿਖਾ ਦੇ ਲੈ, ਦੁੱਧ ਵਾਲੀ ਪੂਰੀ ਮੋਟੀ ਆਉਂਦੀ ਦੋਹੇ ਪਾਸਿਓਂ, ਚਾਰੇ ਪਾਸੇ ਨੱਡੇ ਆ ਚੱਡੇ ਦੇ ਨਾੜਾਂ ਹੀ ਨਾੜਾਂ ਹੀ ਆ ਬਈ ਗਾਂ ਦੀ।
ਲੈ ਦੁੱਧ ਵਾਲੀ ਨਾੜ ਦੇਖੋ, ਕੱਲਾ ਕੱਲਾ ਥਣ ਪੂਰੇ। ਨਾੜਾਂ ਹੀ ਨਾੜਾਂ। ਲੈ ਚਲੋ ਬਈ ਦਿਖਾਉਂਦੇ ਆ ਲੇਵਾ, ਕਮਾਲ ਦਾ ਸੋਹਣਾ ਲੇਵਾ ਕਰਮ ਵਾਲੀ ਨੇ। ਹਜੇ ਤਾਂ ਠੀਕ ਆ ਬਾਈ, ਤਿਆਰੀ ਬਾਈ ਕਹਿੰਦਾ ਬਾਹਲੀ ਚੰਗੀ ਹੈ ਇਹਦੀ, ਹਜੇ ਕੱਚੀ ਕੱਚੀ ਆ।
ਬਾਕੀ ਬੱਚੇ ਪੂਰੇ ਟੌਪ ਦੇ ਪਾਉਂਦੀ ਆ ਬਈ। ਅਜੇ ਤਾਂ 7 ਤਰੀਕ ਨੂੰ ਦਿਨ ਪੂਰੇ ਹੈਗੇ ਇਹਦੇ।
7 ਤਰੀਕ ਨੂੰ ਬਾਈ ਕਹਿੰਦਾ ਦਿਨ ਇਹਦੇ ਪੂਰੇ ਹੁੰਦੇ ਆ ਬਾਈ। ਰਾਜੀ ਫੁੱਲ ਢਾਂਚਾ ਚੰਗਾ। ਕੀ ਰਿਕਾਰਡ ਆ ਦੁੱਧ ਦਾ ਬਾਈ?
30 ਬਸ ਬਈ ਜਾਊਗੀ ਮੌਜ ਨਾਲ।
30 ਪਲੱਸ ਜਾਊ।
28 29 ਲੀਟਰ ਦਿੱਤਾ ਇਹਨੇ ਆਪਣੇ ਕੋਲ ਦੂਜੇ ਸੂਏ।
ਠੀਕ ਆ ਬਾਈ। ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ ਬਈ 1.25 ਲੱਖ ਰੁਪਈਆ ਇਹਦਾ।
ਮਾਨਤਾਨ ਹੋ ਜੂ?
ਹਾਂ ਮਾਨਤਾਨ ਕਰ ਦਾਂਗੇ ਬਈ,
1.25 ਲੱਖ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ।
ਅਜੇ ਤਾਂ ਕੁਛ ਵੀ ਨਹੀਂ ਬਣੀ ਬਈ, ਇਹਨੇ ਬਹੁਤ ਐ ਬਾਨਾ ਗਾਟਰ ਲੈ ਕੇ।
ਬਾਈ ਦੇ ਫਾਰਮ ਦੀ ਬੈੜ ਆ, ਫਾਰਮ ਦੇ ਵਿੱਚ ਬਾਈ ਕੋਲੇ ਸਾਰੀਆਂ ਗਾਵਾਂ ਚੰਗੀਆਂ ਨੇ ਬਾਈ। ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਬਾਈ ਕਹਿੰਦਾ ਜਾਇਜ਼ ਆ, ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਹਾਂ ਜੀ ਹਾਂ।
ਕਿਹੜੇ ਸੀਮਨ ਤੋਂ ਗੱਭਣ ਅੱਗੇ ਪਤਾ ਕੋਈ?
ਇਹ ਮੈਜਿਕ ਤੋਂ ਬਈ, ABS ਤੋਂ, ਡੈਨਮਾਰਕ ਦੀ ਆਪ ਹੈਗੀ।
ਮੈਜਿਕ ਤੋਂ, ਡੈਨਮਾਰਕ ਦੀ ਖੋਦ ਆ। ਠੀਕ ਆ ਬਾਈ, ਧੰਨਵਾਦ ਬਾਈ।